ਚਲੋ ਜੀ, sekhon furniture ਨੇ ਦੀਵਾਲੀ ਤੋਂ ਪਹਿਲਾਂ ਹੀ ਚਲਾਤੇ ਪਟਾਕੇ। ਤੁਸੀਂ Bed ਲੈਣੇ ਆ, ਸੋਫੇ, ਅਲਮਾਰੀਆਂ, ਅੱਜ ਦੀ ਵੀਡੀਓ ਐਂਡ ਤੱਕ ਦੇਖ ਲਿਓ। ਮੈਂ ਕਿਹਾ ਮਜ਼ਾ ਆ ਜਾਊ, ਮਜ਼ਾ ਪੂਰਾ।
ਆ ਵੇਖਣ ਚਾਖਣ ਦੇ ਵਿੱਚ ਸੋਫੇ ਤੁਸੀਂ ਦੇਖ ਸਕਦੇ ਦਰਸ਼ਕੋ, ਉਹ ਵੀ ਸੇਮ ਹੀ ਆ, ਆ ਵੀ ਸੇਮ ਹੀ ਆ। ਹੁਣ ਸੱਚਾਈ ਤੁਹਾਨੂੰ ਦੱਸਦਾ, ਜਿਹੜੇ ਤੁਸੀਂ ਬਾਜ਼ਾਰ ਚੋਂ ਲੈਂਦੇ ਜੋ ਨਾ ਦੂਜੇ ਸਸਤੇ ਵਾਲੇ, ਉਹ ਤੁਸੀਂ ਦੇਖੋ ਆਹ ਚੀਜ਼ ਆ,
ਇਹ ਤੁਸੀਂ ਤਾਂ ਸੋਫਾ ਪਾੜਨ ਲੱਗ ਪਏ ਹੋ, ਕਰੀ ਕੀ ਜਾਂਦੇ ਹੋ ਸੇਖੋਂ ਸਾਹਿਬ?
ਇੱਧਰ ਦੇਖੋ ਆਹ ਚੀਜ਼ਾਂ ਵਾ, ਅੰਦਰ ਗੰਦ ਪਾਇਆ ਵਾ, ਤੁਹਾਨੂੰ ਪਤਾ ਹੀ ਨਹੀਂ ਵੀ ਕੀ ਪਾਇਆ ਕੀ ਨਹੀਂ ਪਾਇਆ। ਆਹ ਵੇਖੋ ਪੀਸ ਪਾਏ। ਸਾਡਾ ਕੋਈ ਵੀ ਸੋਫਾ ਪਾੜੋ ਖੋਲੋ, ਆਹ ਚੀਜ਼ ਨਿਕਲੂ ਪੂਰੀ ਆਪਦਾ 4 ਇੰਚ ਦੀ ਗੱਦੀ ਨਿਕਲੂਗੀ, ਕੋਈ ਝੂਠ ਨਹੀਂ ਆ। ਠੀਕ ਆ ਜੀ।
ਤੁਹਾਡੇ ਦਿਲ ਦੇ ਵਿੱਚ ਜਿਹੜੇ ਨਾ ਭੁਲੇਖੇ ਹੁੰਦੇ ਵੀ ਸਸਤਾ ਮਹਿੰਗਾ, ਆਹ ਦੱਸਤਾ ਜਿਹੜੇ ਬਾਜ਼ਾਰਾਂ ਦੇ ਵਿੱਚ ਵਿਕਦੇ ਆ ਉਹ ਸੋਫੇ ਆਹ ਆ, ਨਿਰਾ ਹੀ ਕੂੜਾ ਵੇਚੀ ਜਾਂਦੇ ਲੋਕ। ਤੇ ਜਿਹੜਾ sekhon furniture house ਵੇਚਦਾ, ਆਹ ਕੁਆਲਿਟੀ ਦੇਖੋ, ਬਹੁਤ ਵੱਡਾ ਫਰਕ। ਬਾਜ਼ਾਰ ਦੇ ਵਿੱਚ 18-20 ਹਜ਼ਾਰ ਰੁਪਏ ਦਾ ਆਹ Bed ਆ, sekhon furniture house ਦੇ ਦੀਵਾਲੀ ਤੋਂ ਪਹਿਲਾਂ ਆ ਜਾਓ, 9000 ਰੁਪਏ ਦਾ, 9000 ਰੁਪਏ ਦਾ Bed ਲੈ ਜਾਓ। ਤੇ ਲਾਈਟਾਂ ਲੂਟਾਂ ਲੱਗੀਆਂ, sekhon furniture ਉਹ 12,000 ਦਾ ਦਊਗਾ। ਲਓ ਜੀ, ਪੂਰੇ ਪੰਜਾਬ ਤੋਂ ਸਸਤਾ ਫਰਨੀਚਰ, ਨਾਲ ਲੈ ਜਾਓ ਗਿਫਟ ਹੀ ਗਿਫਟ
ਬਹੁਤ ਗਿਫਟ ਤੱਗੜ ਸਾਹਿਬ, ਵੱਡੇ ਛੋਟੇ ਹਰ ਤਰ੍ਹਾਂ ਦੇ ਗਿਫਟ ਵੇਖੋ, ਕੰਬਲ, ਏਸੀ ਸੈੱਟ, ਜਿੰਨੇ ਵੀ ਆਓ ਸ਼ਾਪਿੰਗ ਕਰੋ।
ਫ੍ਰੀ ਦੇ ਵਿੱਚ, ਉਹ ਫ੍ਰੀ ਦੇ ਵਿੱਚ।
ਜਿਹੜੇ ਕਹਿੰਦੇ ਨਾ ਦੀਵਾਲੀ ਲਾਗੇ ਸਮਾਨ ਲੈਣਾ, ਤੁਸੀਂ ਗਿਫਟ ਦਓਗੇ, ਲਓ ਜੀ ਤੁਹਾਨੂੰ ਗਿਫਟ ਹੀ ਗਿਫਟ ਕਰਤੇ, ਆਨੰਦ ਲਓ, ਬਹੁਤ ਪਏ ਗਿਫਟ, ਆਨੰਦ ਲਓ।
ਚੈੱਕ ਕਰ ਲਓ ਡਰੈਸਿੰਗ ਟੇਬਲ। ਫਿਰ ਆਹ ਦੇਖੋ ਸੋਫਾ, ਦੇਖੋ ਕਿੰਨਾ ਸੋਹਣਾ ਟੇਬਲ ਟੂਬਲ ਲੱਗਾ ਆ, 40-45 ਹਜ਼ਾਰ ਦਾ ਸੋਫਾ। ਆਹ ਦੇਖੋ Bed, Bed ਦੇ ਨਾਲ ਗੱਦੇ, ਨਾਲ ਸਿਰਹਾਣੇ, ਫਿਰ ਰਜਾਈ। ਫਿਰ ਆਹ ਦੇਖੋ ਪ੍ਰੈਸ ਟੇਬਲ ਤੁਹਾਨੂੰ ਦੇ ਰਹੇ ਆ, ਪ੍ਰੈਸ ਟੇਬਲ ਦੇ ਨਾਲ ਕਿੱਡਾ ਵੱਡਾ ਸਾਈਜ਼ ਅਲਮਾਰੀ ਦਾ। ਉਸ ਤੋਂ ਬਾਅਦ ਆ ਦੇਖੋ ਸ਼ੂ ਰੈਕ। ਫਿਰ ਦੇਖੋ Dinning Table, 45-50 ਹਜ਼ਾਰ ਦਾ Dinning Table ਆ। ਵੀਰੋ ਗੱਲ ਸੁਣ ਲਓ ਧਿਆਨ ਨਾਲ, 2 ਲੱਖ 2.25 ਲੱਖ ਰੁਪਏ ਦਾ ਪੂਰਾ ਪੈਕੇਜ ਆ। ਦੀਵਾਲੀ ਤੋਂ ਪਹਿਲਾਂ ਆ ਜਾਓ, ਸਿਰਫ 1,10,000 ਦੇ ਦਿਆਂਗੇ। ਸਾਰਾ ਹੀ ਸਮਾਨ ਆ ਜਿਹੜਾ ਦਿੱਤਾ 1,10,000 ਚ।
16,000 ਰੁਪਏ ਦੇ ਵਿੱਚ ਅਸੀਂ ਸੈੱਟ ਦਿੰਨੇ ਆ, ਜਦ ਕਿ 4-5 ਹਜ਼ਾਰ ਦਾ ਦੇ ਨਾਲ ਟੇਬਲ ਹੀ ਕਾਊਂਟ ਹੋ ਜਾਂਦਾ ਵਾ। 16,000 ਚ 5 ਸੀਟਾਂ ਕੋਈ ਨਹੀਂ ਦਊਗਾ ਦਰਸ਼ਕੋ।
ਆਹ Bed ਬੜਾ ਸੋਹਣਾ, ਬੜੀ ਸੋਹਣੀ ਸਫਾਈ ਆ। ਆਹ ਲੱਗਾ ਆ 35,000 ਕਿ 40,000 ਕਿ 38,000, ਰੇਟ ਕੀ ਇਹਦਾ?
ਆਪਣਾ ਤੱਗੜ ਸਾਹਿਬ ਰੇਟ 22,000 ਆ ਫੱਟੇ ਵਾਲੇ ਦਾ, ਬਾਕੀ ਤੁਹਾਨੂੰ ਵੀਡੀਓ ਤੁਸੀਂ ਵੇਖ ਕੇ ਆਓ, 20,000 ਰੁਪਇਆ ਦੇਵਾਂਗੇ, ਗਿਫਟ ਵੱਖਰੇ ਦੇਵਾਂ। 9 ਫੁੱਟ Bed ਮਾਰਬਲ ਮਾਈਕਾ, ਜਿਹੜਾ ਤੁਹਾਨੂੰ ਸਿਰਫ ਤੇ ਸਿਰਫ sekhon furniture ਤੇ 20,000 ਦਾ ਮਿਲਣਾ ਵਾ। 9 ਫੁੱਟ ਜਿੰਨੇ ਵੀ Bed ਆ ਨਾ, ਸਾਰਿਆਂ ਦੇ ਨਾਲ ਸਰਾਣੇ ਤੁਹਾਨੂੰ ਫ੍ਰੀ ਕਰਤੇ ਆ ਦੀਵਾਲੀ ਕਰਕੇ।
ਸੋ ਦੇਖੋ ਜੀ, ਆ ਪੂਰਾ ਸੈੱਟ ਚੈੱਕ ਕਰ ਲਓ, ਪੂਰਾ ਸੈੱਟ। ਕੋਈ 50,000 ਵੀ ਮੰਗੂ, ਕੋਈ 60,000 ਵੀ ਮੰਗੂ, sekhon furniture ਕਹਿੰਦਾ ਸਿਰਫ 38,000 ਰੁਪਏ ਚ। ਬਾਜ਼ਾਰ ਦੇ ਵਿੱਚ 15-15 ਹਜ਼ਾਰ ਰੁਪਏ ਦੀ ਜੋੜੀ, ਸਾਡੇ ਕੋਲ ਆ ਜਾਓ, 7,000 ਰੁਪਏ ਦੀ ਜੋੜੀ ਲੈ ਜਾਓ।
7 ਸੀਟਾਂ ਜਿਹੜੇ ਦਰਸ਼ਕ ਮੰਗਦੇ ਸੀ 22,000 ਦੇ ਵਿੱਚ, ਜਿਹੜੇ ਕਹਿੰਦੇ ਵੀ ਚਲੋ ਥੋੜਾ ਜਿਹਾ ਅੱਗਾ ਰੇਟ ਵਧੀਆ ਹੋਵੇ, 22,000 ਦੇ ਵਿੱਚ ਤਾਂ ਮੈਂ ਕਹਿ ਰਿਹਾ ਵਿੱਚੇ ਸ਼ੀਸ਼ਾ। ਆਹ ਸਾਈਡ ਤੇ ਹਾਰਡਵੇਅਰ ਲੱਗੀ ਆ, ਹੱਡੀ ਵਾਲਾ ਸੋਫਾ ਇਹਨੂੰ ਕਿਹਾ ਜਾਂਦਾ ਵਾ, ਠੀਕ ਹੈ ਜੀ।
ਇਹ ਤੁਹਾਨੂੰ ਸਿਰਫ ਤੇ ਸਿਰਫ ਜਿਹੜਾ ਵਾ 32,000 ਵਾਲਾ ਜਿਹੜਾ ਸੈੱਟ ਆ ਨਾ, 32,000 ਵਾਲਾ ਸਿਰਫ ਸ਼ੀਸ਼ਾ ਪਾ ਕੇ 28,000 ਦੇ ਵਿੱਚ ਦਵਾਂਗੇ।
ਸੋ ਦੇਖੋ ਜੀ, ਕੋਈ ਇਹਦਾ 60 ਮੰਗਦਾ, ਕੋਈ 65 ਤੇ ਕੋਈ 62,000 ਮੰਗਦਾ। sekhon furniture house ਤੇ ਆ ਜਾਓ, 30,000 ਰੁਪਏ ਚ, 30,000 ਚ ਐਦਾਂ ਦਾ Bed ਦਵਾਂਗੇ। ਰੰਗ ਆ ਵੀ ਹੈਗਾ ਤੇ ਰੰਗ ਆ ਵੀ ਹੈਗਾ।
ਬਾਜ਼ਾਰ ਦੇ ਵਿੱਚ ਵਿਕਣ ਵਾਲੇ 65-65 ਹਜ਼ਾਰ ਦੇ ਸੈੱਟ ਸਾਡੇ ਕੋਲ ਵਿਦ ਸ਼ੀਸ਼ਾ 48,000 ਦੇ ਵਿੱਚ ਜਿੰਨੇ ਮਰਜ਼ੀ ਲੈ ਜਾਓ।
ਦੇਖੋ ਕਿੰਗ ਸਟਾਈਲ ਚੇਅਰਾਂ ਆ, ਵੱਡੇ ਘਰਾਂ ਦੇ ਵਿੱਚ ਆਏ, ਵੱਡੇ ਵੱਡੇ ਲੀਡਰਾਂ ਦੇ ਘਰਾਂ 'ਚ ਜਾਂ ਵਪਾਰੀਆਂ ਦੇ ਘਰਾਂ 'ਚ ਪਏ ਹੁੰਦੇ ਸੋਫੇ, ਕੋਈ 70,000, ਕੋਈ 80,000, ਕੋਈ 85,000, ਪਰ ਅਸੀਂ ਤੁਹਾਨੂੰ 55,000 ਰੁਪਏ ਦੇ ਦੇਣਾ। ਸਵਾ ਸਵਾ ਲੱਖ ਦਾ ਸੋਫਾ ਬਾਜ਼ਾਰ 'ਚ sekhon furniture house ਐਡਾ ਵੱਡਾ ਸਾਈਜ਼ 60,000 'ਚ ਦੇ ਦੂਗਾ Diwali ਤੋਂ ਪਹਿਲਾਂ। ਮਾਰੋ ਇੱਧਰ ਕੈਮਰਾ, ਦੇਖੋ ਸਾਰੇ ਹੀ ਸੋਫੇ, Bed, ਅਲਮਾਰੀਆਂ, ਗੱਦਿਆਂ ਦੇ ਉੱਤੇ ਭਾਰੀ ਆਫਰ ਲਾਤੀ ਆ। ਇੱਕ ਤਾਂ ਪੂਰੇ ਪੰਜਾਬ ਤੋਂ ਸਸਤਾ ਫਰਨੀਚਰ, ਉੱਤੋਂ ਅਸੀਂ ਗਿਫਟ ਵੀ ਫ੍ਰੀ ਦੇ ਰਹੇ ਹਾਂ।
ਤੁਸੀਂ ਆਉਣਾ ਦਰਸ਼ਕੋ sekhon furniture ਖਾਸਾ ਅੱਡਾ ਮੇਨ ਹਾਈਵੇ ਤੇ ਹੀ ਆ, ਠੀਕ ਹੈ ਜੀ। ਆਪ ਦਾ ਫੋਨ ਨੰਬਰ ਹੈਗਾ 8427675513।
ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ, ਕੋਈ ਸਵਾਲ ਹੈਗਾ ਤੇ ਫੋਨ ਤੁਸੀਂ ਕਰ ਸਕਦੇ ਆ।